ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਚਲਾਈ ਹੋਈ ਆ, ਜਿਸ ਤਹਿਤ ਸਾਨੂੰ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ ਕਿ ਕੱਲ ਦੌਰਾਨੇ ਨਾਕਾਬੰਦੀ ਚੌਂਕੀ ਇੰਚਾਰਜ ਦੁਸਾਂਝ ਕਲਾਂ ਏਐਸਆਈ ਸੁਖਵਿੰਦਰ ਸਿੰਘ ਨੇ ਨਾਕਾਬੰਦੀ ਔਰ ਗਸ਼ਤ ਤੇ ਮੌਜੂਦ ਸੀਗਾ, ਜਿੱਥੋਂ ਇੱਕ ਉਹਨਾਂ ਨੇ ਅਲਟੋ ਜਿਹੜੀ ਆ ਉਹ ਗੱਡੀ ਰੋਕੀ। ਅਲਟੋ ਗੱਡੀ ਰੋਕੀ, ਉਹਨੂੰ ਚੈੱਕ ਕੀਤਾ, ਜਿਹਦੇ ਵਿੱਚੋਂ ਤਿੰਨ ਨੌਜਵਾਨ ਸਵਾਰ ਸੀਗੇ, ਜਿਨ੍ਹਾਂ ਕੋਲੋਂ ਇੱਕ ਸੌ ਦਸ ਨਸ਼ੀਲੀਆਂ ਗੋਲੀਆਂ ਔਰ ਅੱਠ ਗ੍ਰਾਮ ਜਿਹੜੀ ਆ ਉਹ ਹੈਰੋਇਨ ਬਰਾਮਦ ਹੋਈ ਆ। ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਇੱਕ ਸੌ ਤਿਰਾਸੀ ਇੱਕੀ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਦਰਜ ਕਰਕੇ ਤੇ ਇਹਨਾਂ ਦੋਸ਼ੀਆਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਆ, ਜਿਨ੍ਹਾਂ ਦੇ ਨਾਮ ਰਮਨਦੀਪ ਏਲੀਅਸ ਰਿੰਮੀ ਵਾਸੀ ਬੜਾ ਪਿੰਡ, ਦੂਸਰਾ ਹੈਗਾ ਰਾਜਕੁਮਾਰ ਬਿੱਟੂ ਚੱਕ ਤੋਥਣਾ ਦਾ ਜੀ, ਤੀਜਾ ਸੁਖਵਿੰਦਰ ਸਿੰਘ ਸੁੱਖੀ ਇਹ ਰੁੜਕਾ ਖੁਰਦ ਦਾ ਰਹਿਣ ਵਾਲਾ ਹੈ, ਜਿਨ੍ਹਾਂ ਨੂੰ ਅੱਜ ਜਿਹੜਾ ਉਹ ਪੇਸ਼ ਅਦਾਲਤ ਕਰਕੇ ਤੇ ਰਿਮਾਂਡ ਹਾਸਲ ਕੀਤਾ ਜਾਏਗਾ ਔਰ ਜੋ ਅਲਟੀ ਅਲਟੋ ਗੱਡੀ ਬਰਾਮਦ ਕੀਤੀ ਆ ਉਹਦੀ ਮਲਕੀਤੀ ਬਾਰੇ ਵੀ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ ਕਿ ਇਹ ਗੱਡੀ ਕਿਹਦੀ ਹੈ, ਕਿੱਥੋਂ ਆਈ ਆ। ਤੇ ਦੂਜਾ ਜਿੱਥੋਂ ਜਿੱਥੋਂ ਇਹ ਕੁ ਸਮਾਨ ਜਿਹੜਾ ਆਇਆ ਹੈਗਾ, ਜਿਹੜਾ ਇਹਨਾਂ ਨੇ ਇੱਕ ਸੌ ਦਸ ਗੋਲੀਆਂ ਔਰ ਅੱਠ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਆ, ਉਹਦੇ ਬਾਰੇ ਵੀ ਡੂੰਘਾਈ ਨਾਲ ਪੜਤਾਲ ਤਫਤੀਸ਼ ਕੀਤੀ ਜਾ ਰਹੀ ਆ। ਜਿੱਥੋਂ ਆਈ ਆ ਬਿਲਕੁਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਦੇ ਤੇ ਕਾਨੂੰਨੀ ਕਾਰਵਾਈ ਹੋਏਗੀ। ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਚਲਾਈ ਹੋਈ ਆ, ਜਿਸ ਤਹਿਤ ਸਾਨੂੰ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ ਕਿ ਕੱਲ ਦੌਰਾਨੇ ਨਾਕਾਬੰਦੀ ਚੌਂਕੀ ਇੰਚਾਰਜ ਦੁਸਾਂਝ ਕਲਾਂ ਏਐਸਆਈ ਸੁਖਵਿੰਦਰ ਸਿੰਘ ਨੇ ਨਾਕਾਬੰਦੀ ਔਰ ਗਸ਼ਤ ਤੇ ਮੌਜੂਦ ਸੀਗਾ, ਜਿੱਥੋਂ ਇੱਕ ਉਹਨਾਂ ਨੇ ਅਲਟੋ ਜਿਹੜੀ ਆ ਉਹ ਗੱਡੀ ਰੋਕੀ। ਅਲਟੋ ਗੱਡੀ ਰੋਕੀ, ਉਹਨੂੰ ਚੈੱਕ ਕੀਤਾ, ਜਿਹਦੇ ਵਿੱਚੋਂ ਤਿੰਨ ਨੌਜਵਾਨ ਸਵਾਰ ਸੀਗੇ, ਜਿਨ੍ਹਾਂ ਕੋਲੋਂ ਇੱਕ ਸੌ ਦਸ ਨਸ਼ੀਲੀਆਂ ਗੋਲੀਆਂ ਔਰ ਅੱਠ ਗ੍ਰਾਮ ਜਿਹੜੀ ਆ ਉਹ ਹੈਰੋਇਨ ਬਰਾਮਦ ਹੋਈ ਆ। ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਇੱਕ ਸੌ ਤਿਰਾਸੀ ਇੱਕੀ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਦਰਜ ਕਰਕੇ ਤੇ ਇਹਨਾਂ ਦੋਸ਼ੀਆਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਆ, ਜਿਨ੍ਹਾਂ ਦੇ ਨਾਮ ਰਮਨਦੀਪ ਏਲੀਅਸ ਰਿੰਮੀ ਵਾਸੀ ਬੜਾ ਪਿੰਡ, ਦੂਸਰਾ ਹੈਗਾ ਰਾਜਕੁਮਾਰ ਬਿੱਟੂ ਚੱਕ ਤੋਥਣਾ ਦਾ ਜੀ, ਤੀਜਾ ਸੁਖਵਿੰਦਰ ਸਿੰਘ ਸੁੱਖੀ ਇਹ ਰੁੜਕਾ ਖੁਰਦ ਦਾ ਰਹਿਣ ਵਾਲਾ ਹੈ, ਜਿਨ੍ਹਾਂ ਨੂੰ ਅੱਜ ਜਿਹੜਾ ਉਹ ਪੇਸ਼ ਅਦਾਲਤ ਕਰਕੇ ਤੇ ਰਿਮਾਂਡ ਹਾਸਲ ਕੀਤਾ ਜਾਏਗਾ ਔਰ ਜੋ ਅਲਟੀ ਅਲਟੋ ਗੱਡੀ ਬਰਾਮਦ ਕੀਤੀ ਆ ਉਹਦੀ ਮਲਕੀਤੀ ਬਾਰੇ ਵੀ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ ਕਿ ਇਹ ਗੱਡੀ ਕਿਹਦੀ ਹੈ, ਕਿੱਥੋਂ ਆਈ ਆ।
ਤੇ ਦੂਜਾ, ਜਿੱਥੋਂ ਜਿੱਥੋਂ ਇਹ ਕੁ ਸਮਾਨ ਜਿਹੜਾ ਆਇਆ ਹੈਗਾ, ਜਿਹੜਾ ਇਹਨਾਂ ਨੇ ਇੱਕ ਸੌ ਦਸ ਗੋਲੀਆਂ ਔਰ ਅੱਠ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਹੈ, ਉਹਦੇ ਬਾਰੇ ਵੀ ਡੂੰਘਾਈ ਨਾਲ ਪੜਤਾਲ ਤਫਤੀਸ਼ ਕੀਤੀ ਜਾ ਰਹੀ ਆ। ਜਿੱਥੋਂ ਆਈ ਆ, ਬਿਲਕੁਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹਦੇ ਤੇ ਕਾਨੂੰਨੀ ਕਾਰਵਾਈ ਹੋਏਗੀ।